ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਈ? ਜਾਨਵਰ ਸੈੱਟ ਆ ਸਾਰਿਆਂ ਦੇ? ਅੱਜ ਦੀ ਵੀਡੀਓ ਮਿੱਤਰੋ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ, ਕਿਉਂਕਿ ਬਈ ਆਪਾਂ ਜਿਹੜਾ ਆਪਾਂ ਨਵਾਂ ਜਾਲ ਲਾਇਆਗਾ, ਆਹ ਜਾਲ ਦੇ ਅੰਦਰ ਬਈ ਆਪਣੇ ਨਵੇਂ ਬੱਚੇ ਤੇ ਬਈ ਸਾਰੀਆਂ ਵੱਡੀਆਂ ਜੋੜੀਆਂ ਛੱਡਾਂਗੇ ਅੱਜ ਇਹਦੇ ਅੰਦਰ। ਬਹੁਤ ਜ਼ਿਆਦਾ ਸੋਹਣਾ ਸੀਨ ਲੱਗੂਗਾ ਬਈ, ਛੱਡਣ ਤੋਂ ਬਾਅਦ ਪਤਾ ਲੱਗੂਗਾ। ਤਾਂ ਦੇਖਿਓ ਮਿੱਤਰੋ, ਥੋੜਾ ਟਾਈਮ ਰੁਕ ਜਾਓ ਬਈ, ਬਹੁਤ ਘੈਂਟ ਘੈਂਟ ਸੀਨ ਹੋਣ ਵਾਲੇ ਨੇ ਅੱਜ। ਤੇ ਬਈ ਆਹ ਜਾਲ ਦਾ ਗੇਟ ਰਹਿ ਗਿਆ ਸੀ ਬਈ, ਇਹ ਵੀ ਆਪਾਂ ਬਣਾ ਕੇ ਲਾਤਾ। ਦੇਖੋ ਬਈ, ਇਹਦੇ ਵਿਚਾਲੇ ਦੋ ਡੰਡੇ ਪਾਤੇ ਤੇ ਬਈ ਐਂ ਖੁੱਲ੍ਹ ਜਿਆ ਕਰੂਗਾ ਇਹ, ਤੇ ਬਾਕੀ ਬਈ ਐਂ ਬੰਦ ਹੋ ਜਾਇਆ ਕਰੂਗਾ। ਤੇ ਮਿੱਤਰੋ ਬਸ ਇਹਦਾ ਥੋੜਾ ਜਿਹਾ ਪਾਰਟ ਰਹਿ ਗਿਆ ਆਹ ਵਾਲਾ, ਬਸ ਆ ਜਿਹੜੇ ਤੁਸੀਂ ਦੋ ਬਾਂਸ ਦੇਖੀ ਜਾਂਦੇ ਹੋ ਇਹਦੇ ਵਿਚਾਲੇ ਆਹ, ਇੱਥੇ ਆਪਾਂ ਜਾਲ ਦਾ ਟੁਕੜਾ ਲਾ ਕੇ ਉਦੋਂ ਬਾਅਦ ਬਈ ਆਹ ਜਾਲ ਦਾ ਕੰਮ ਡਨ ਹੋ ਜੂ। ਇੱਧਰ ਬਈ ਲਿਆ ਰੱਖੀ ਆ ਪੌੜੀ, ਤੇ ਆਹ ਪੌੜੀ ਤੇ ਚੜ੍ਹ ਕੇ ਆਪਾਂ ਲਾ ਦਿੰਨੇ ਆ ਟੁਕੜਾ। ਬਾਕੀ ਬਈ ਇੱਧਰ ਡੋਲੀ ਕੱਢਤੀ ਬਾਹਰ, ਕਿਉਂਕਿ ਇੱਧਰ ਸੂਰਜ ਵੀ ਆ ਗਿਆ ਬਾਹਰ, ਉੱਤੇ ਉਹ ਚੜ੍ਹ ਗਿਆ। ਤੇ ਬਾਕੀ ਬਈ ਆਹ ਜਾਲ ਦਾ ਟੁਕੜਾ ਲਾਉਣ ਤੋਂ ਪਹਿਲਾਂ ਅੱਜ ਬਈ ਸਾਰੇ ਜਾਨਵਰ ਬੰਦ ਨੇ ਤੇ ਆਪਾਂ ਪਹਿਲਾਂ ਜਾਨਵਰ ਖੋਲ ਦਈਏ, ਫਿਰ ਬਈ ਇਹਦਾ ਕੰਮ ਸ਼ੁਰੂ ਕਰਦੇ ਆ ਅੱਗੇ। Kabutar ਕਬਾਤਰ ਬੱਚੇ ਬੁੱਚੇ ਛੱਡਾਂਗੇ, ਨਾਲੇ ਅੱਜ ਇਹਨਾਂ ਦੇ ਰੰਗ ਚੈੱਕ ਕਰਾਂਗੇ ਵਿੱਚ ਉਡਾ ਉਡਾ ਕੇ, ਹਨਾ। ਤਾਂ ਚਲੋ ਬਈ ਪਹਿਲਾਂ ਆਪਾਂ ਇੱਧਰੋਂ ਸ਼ੁਰੂ ਹੋ ਜਾਂਦੇ ਆ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਛੋਟੂ ਗੈਂਗ ਨੂੰ ਖੋਲ ਦਈਏ। ਇੱਧਰ ਮਿੱਤਰੋ ਬੈਲਾ ਦਾ ਪਿੰਜਰਾ ਬਾਹਰ ਕੱਢਤਾ, ਕਿਉਂਕਿ ਬਈ ਉੱਥੇ ਜਗ੍ਹਾ ਘਟ ਗਈ ਸੀ ਜਾਲ ਕਰਕੇ, ਇਸ ਲਈ ਇਹਦਾ ਪਿੰਜਰਾ ਇੱਥੇ ਕਰਤਾ। ਚਲੋ ਆ ਜਾਓ ਬਈ, ਹੁਣ ਸਭ ਤੋਂ ਪਹਿਲਾਂ ਆਪਾਂ ਖੋਲਾਂਗੇ ਛੋਟੂ ਗੈਂਗ ਨੂੰ। ਆ ਜਾਓ ਬਈ ਛੋਟੂ ਗੈਂਗ। ਓਏ ਹੋਏ, ਓਏ ਹੋਏ, ਆਹ ਕੀ ਹੋ ਗਿਆ ਓਏ? ਆਇਓ, ਆਇਓ, ਆਇਓ। ਆ, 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 ਦੋ ਮੁਰਗੀ ਮਰ ਗਈ, Ladoo ਮਰ ਗਿਆ। ਓਏ ਹੋਏ ਹੋਏ, ਆਹ ਕੀ ਹੋ ਗਿਆ ਓਏ? ਹਾਏ ਓਏ Ladoo ਆਪਣਾ। ਓ ਆ ਜਾ ਟਰਕੀ, ਬਾਹਰ ਆ ਜਾ ਯਾਰ। ਹੋਰ ਤਾਂ ਨਹੀਂ ਮਰਿਆ ਕੋਈ? ਫਰੋਜ਼ਲ ਕਿੱਥੇ ਆ? ਫਰੋਜ਼ਲ, ਫਰੋਜ਼ਲ ਤਾਂ ਹੋ ਗਿਆ ਚਿੱਟਾ ਇੱਕ, ਇੱਕ ਵੱਡੀ ਮੁਰਗੀ ਹੋ ਗਈ ਕਾਲੀ। ਆ ਗਿਆ ਵੱਡਾ ਟਰਕੀ। ਹਾਏ ਓਏ, ਦੋ ਮਰ ਗਏ ਓਏ। ਆ Ladoo ਮਰ ਗਿਆ ਬਈ ਆਪਣਾ ਇੱਕ, ਉਹ ਦੂਜੀ ਮੁਰਗੀ ਮਰ ਗਈ। ਕੀ ਹੋ ਗਿਆ ਬਾਬਿਓ ਯਾਰ ਇਹਨਾਂ ਨੂੰ ਓਏ? Ladoo ਤਾਂ ਇੰਨਾ ਪਿਆਰਾ ਸੀਗਾ ਓਏ, ਐਡੇ ਐਡੇ ਕਰ ਲਏ ਸੀ ਬਈ ਤਕੜੇ, ਤੁਹਾਡੇ ਸਾਹਮਣੇ ਨਿੱਕੇ ਨਿੱਕੇ ਜਿਹੇ ਲਿਆਂਦੇ ਸੀਗੇ ਇਹ ਆਪਾਂ, ਦੇਖੋ ਕਿੱਡੇ ਕਿੱਡੇ ਵੱਡੇ ਕਰ ਲਏ ਸੀਗੇ। ਇਹਨਾਂ ਦੋਨਾਂ ਦਾ ਤਾਂ ਅੱਜ ਬਾਹਲਾ ਜ਼ਿਆਦਾ ਦੁੱਖ ਹੋ ਰਿਹਾ ਬਈ। Ladoo ਬਹੁਤ ਜਣਿਆਂ ਦਾ ਫੇਵਰੇਟ ਸੀਗਾ ਬਈ, ਤਾਂ ਬਈ ਅੱਜ ਤੋਂ ਬਾਅਦ ਆਪਣੇ ਸੈਟਅਪ ਤੇ ਤੁਹਾਨੂੰ Ladoo ਦੇਖਣ ਨੂੰ ਨਹੀਂ ਮਿਲੂਗਾ ਵੀਰੇ, ਨਾ ਉਹ ਮੁਰਗੀ ਮਿਲੂਗੀ। ਤਾਂ ਬਈ ਆਹ ਤਾਂ ਬਾਹਲਾ ਜ਼ਿਆਦਾ ਮਾੜਾ ਹੋਇਆ ਯਾਰ, ਬਹੁਤ ਤੜਕੀ ਤੜਕੀ ਬਹੁਤ ਵੱਡਾ ਝਟਕਾ ਲੱਗਿਆ ਵੀਰੇ। ਹੋ ਕੋਈ ਨਹੀਂ, ਸੋਚਾਂਗੇ ਕੀ ਕਾਰਨ ਹੈ ਇਹਦੇ ਪਿੱਛੇ, ਕਿਵੇਂ ਮਰੇ ਇਹ, ਕੀ ਚੱਕਰ ਆ। ਫਿਲਹਾਲ ਆਪਾਂ ਆਹ ਮੁਰਗਿਆਂ ਨੂੰ ਖੋਲ ਦਿੰਨੇ ਆ। ਇੱਧਰ ਦੇਖ ਲਈਏ, ਇੱਧਰ ਸਾਰਾ ਕੁਝ ਸਹੀ ਆ, ਇਹ ਤਾਂ ਠੀਕ ਆ ਬਈ ਦੋਨੇ। ਆਜੋ, ਆਜੋ, ਬਾਹਰ ਆਜੋ। ਚਲੋ, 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 ਬਾਹਰ ਚਲੋ। ਤਾਂ ਲਓ ਬਈ, ਛੋਟੂ ਗੈਂਗ ਤੇ Murga ਮੁਰਗੀ ਖੋਲ ਤੇ। ਇੱਧਰ ਬਈ ਆਪਾਂ ਅਸੀਲਾਂ ਨੂੰ ਵੀ ਖੋਲ ਦਈਏ ਤੇ ਨਾਲੇ ਹੀਰ ਤੇ ਰਾਂਝਾ ਵੀ ਆ ਜਾਣਗੇ ਬਾਹਰ। ਲਓ ਬਈ, ਆ ਜਾਓ ਹੀਰ ਤੇ ਰਾਂਝਾ, ਭੱਜਿ ਆਓ। ਇਹਨਾਂ ਨੂੰ ਬਈ ਦਰਵਾਜ਼ੇ 'ਚ ਵਾੜ ਦਿੰਦੇ ਹੁੰਨੇ ਆ, ਕਿਉਂਕਿ ਠੰਡ ਹੋ ਜਾਂਦੀ ਹੈ ਨਾ ਰਾਤ ਨੂੰ। ਚਲੋ ਬਈ ਹੀਰ ਤੇ ਰਾਂਝਾ। ਲਓ ਬਈ ਅਸੀਲਾਂ ਦਾ ਵੀ ਖੋਲ ਦਈਏ ਆਪਾਂ ਗੇਟ। ਆ ਜਾਓ ਬਈ ਅਸੀਲੋ, ਤੁਸੀਂ ਵੀ ਚਲੋ। ਚਲੋ, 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 ਸ਼ਾਬਾਸ਼ ਤੂਫਾਨ ਤੇ ਸੁਲਤਾਨ। ਚਲੋ ਬਈ, ਚਲੋ, ਚਲੋ, ਚਲੋ।
ਰੌਲਾ ਨਾ ਪਾਓ। ਬੈਲਾ, ਕੀ ਪ੍ਰੋਬਲਮ ਆ ਤੈਨੂੰ? ਕੀ ਪ੍ਰੋਬਲਮ ਕੀ ਆ? ਚੁੱਪ ਚੁੱਪ ਕਰ ਜਾ। ਲੋ ਬਈ, ਇੱਧਰਲੇ ਉਧਰਲੇ ਜਾਨਵਰ ਆਪਾਂ ਖੋਲਤੇ। ਆਜੋ ਬਈ, ਇਹਨਾਂ ਨੂੰ ਦਾਣੇ ਸਿੱਟ ਦਈਏ ਆਪਾਂ, ਦਾਣੇ ਖਾ ਲੈਣਗੇ। ਆਓ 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 ਆਓ, ਆਜੋ ਬਈ, ਆਜੋ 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 ਆਜੋ, ਸਾਰੇ ਆਜੋ। ਮਿੱਤਰੋ, ਅੱਜ ਛੋਟੂ ਗੈਂਗ ਨੂੰ ਬਈ ਦਾਣੇ ਪਾਉਂਦੇ ਹੋਏ ਤੇ ਬਈ ਆਹ ਹੁਣ ਇਹਨਾਂ ਨੂੰ ਖਾਂਦੇ ਹੋਇਆਂ ਨੂੰ ਦੇਖਦੇ ਹੋਏ ਜਮਾਂ ਵੀ ਖੁਸ਼ੀ ਨਹੀਂ ਹੋ ਰਹੀ ਬਈ, ਕਿਉਂਕਿ ਬਈ 9-10 ਮੈਂਬਰ ਸੀਗੇ ਛੋਟੂ ਗੈਂਗ ਦੇ, ਸਿਰਫ ਆ ਇੱਕ ਕਾਲੀ ਮੁਰਗੀ ਬਚੀ ਆ ਹੁਣ, ਇੱਕ ਆ ਟਰਕੀ ਦਾ ਤੇ ਇੱਕ ਆ ਫਰੋਜ਼ਲ ਫਿਰਦਾ। ਆਹ ਤਿੰਨ ਰਹਿ ਗਏ ਬਈ ਆਪਣੇ ਕੋਲੋਂ ਛੋਟੂ ਗੈਂਗ ਦੇ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਈ ਆ 3-4 ਦਿਨਾਂ ਦੇ ਵਿੱਚ, ਘੱਟੋ ਘੱਟ 8-10 ਜਾਨਵਰ ਮਰ ਗਏ ਬਈ ਆ 3-4 ਦਿਨਾਂ ਦੇ ਵਿੱਚ। ਤਾਂ ਬਈ ਆ ਸ਼ਾਇਦ ਬਾਈ ਆਪਣੇ ਵਾਸਤੇ ਹਫ਼ਤਾ ਹੀ ਮਾੜਾ ਚੱਲ ਰਿਹਾ ਹੈਗਾ। ਬਾਕੀ ਕੋਈ ਨਹੀਂ ਬਈ, ਛੋਟੂ ਗੈਂਗ ਨੂੰ ਵੀ ਆਪਾਂ ਵੱਡਾ ਕਰਾਂਗੇ, ਹੋਰ ਲੈ ਕੇ ਆਵਾਂਗੇ ਜਾਨਵਰ, ਨਾਲੇ ਮੁਰਗੀਆਂ ਲਿਆਵਾਂਗੇ ਦੁਬਾਰ ਤੋਂ, ਫੇਰ ਇਹਨਾਂ ਨੂੰ ਪੂਰਾ ਆਪਾਂ ਵੱਡਾ ਕਰ ਦਾਂਗੇ ਸਾਰਿਆਂ ਨੂੰ। ਖਾ ਲਾ ਬੈਲਾ, ਖਾ ਲਾ, ਖਾ ਲਾ। ਮਿੱਤਰੋ, ਇੱਧਰ ਬਈ ਬੈਲਾਂ ਨੂੰ ਤਾਂ ਫੀਡ ਰੱਖਤੀ ਤੇ ਬਈ ਆਹ ਥੋੜਾ ਜਿਹਾ ਹਰਾ ਮੇਰੇ ਹੱਥ 'ਚ, ਇਹ ਆਪਾਂ ਗਿੰਨੀ ਪਿੱਗਾਂ ਨੂੰ ਪਾ ਦਿੰਨੇ ਹੈਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਛੱਡਾਂਗੇ ਬੱਚੇ, ਬੱਚਿਆਂ ਵਾਲਾ ਕੰਮ ਕਰਾਂਗੇ ਉਦੋਂ ਬਾਅਦ। ਪਰਾਂ ਹੋ ਜਾਓ ਓਏ। ਲੋ ਬਈ, ਚੱਕੋ ਮਿੱਤਰੋ, ਗਿੰਨੀ ਪਿੱਗਾਂ ਦਾ ਬਈ ਹਰਾ ਚਾਰਾ ਹੋ ਗਿਆ, ਇਹਨਾਂ ਦਾ ਕੰਮ ਡਨ ਆ, ਖਾਣ ਦੋ ਪੀਣ ਦੋ, ਪਾਣੀ ਇਹਨਾਂ ਕੋਲੇ ਪਿਆ ਬਈ। ਲੋ ਬਈ, ਬੰਦ ਕਰਦੇ ਆ ਟੌਮ ਤੇ ਜੈਰੀ ਨੂੰ। ਚੱਕੋ ਬਈ ਮਿੱਤਰੋ, ਜਿਹੜਾ ਆਪਣਾ ਆਹ ਟੁਕੜਾ ਰਹਿ ਗਿਆ ਸੀ, ਇੱਥੇ ਵੀ ਮੈਂ ਜਾਲ ਲਾਤਾ ਤੇ ਬਸ ਬਈ ਉਹ ਸਿਰੇ ਤੋਂ ਬੰਨਣਾ ਰਹਿ ਗਿਆ, ਇੱਕ ਇਧਰੋਂ ਇੱਕ ਇਧਰੋਂ। ਤੇ ਬਈ ਆਹ ਰੱਸੀ ਆ ਬਈ, ਆਹ ਰੱਸੀ ਘਰੇ ਬਣਾਈ ਹੋਈ ਆ ਬਈ ਗੱਟਿਆਂ ਦੀ, ਤੇ ਬਹੁਤ ਤਗੜੀ ਚੀਜ਼ ਆ ਬਈ, ਜਿੱਥੇ ਗੰਢ ਬੰਨਤੀ ਹਲਦੀ ਨਹੀਂ ਹੈਗੀ, ਬਸ ਗ੍ਰਿਪ ਬਹੁਤ ਤਗੜਾ ਇਹਦਾ। ਤੇ ਚਲੋ ਬਈ ਆਹ ਦੋਨੇ ਗੰਢਾਂ ਬੰਨ ਕੇ ਫਿਰ ਆਪਾਂ ਮਿਲਦੇ ਆ, ਫਿਰ ਨਾਲੇ ਆਪਣੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਂਦੇ ਆ ਤੇ ਨਾਲੇ ਆਪਾਂ ਛੱਡਦੇ ਆ ਜਾਲ 'ਚ। ਚੱਕੋ ਬਈ ਮਿੱਤਰੋ, ਦੋਨੇ ਪਾਸੇ ਵਧੀਆ ਬੰਨਤਾ ਤੇ ਬਈ ਵਿਚਾਲੋਂ ਵੀ ਬੰਨਤੇ। ਆਹ ਦੇਖੋ, ਦੋ ਵਿਚਾਲੇ ਲਾਤੇ, ਬਾਕੀ ਆਹ ਸਾਈਡਾਂ ਤੋਂ ਐ ਬੰਨਤਾ, ਇਧਰੋਂ ਵੀ ਐਂ ਬੰਨਤਾ। ਦੇਖੋ ਤਾਂ ਵਧੀਆ ਪੱਕਾ ਕੰਮ ਹੋ ਗਿਆ। ਆਜੋ ਹੁਣ ਆਪਾਂ ਚੱਲਦੇ ਹਾਂ ਥੱਲੇ। ਲੋ ਬਈ ਮਿੱਤਰੋ, ਫਾਈਨਲੀ ਜਾਲ ਦਾ ਕੰਮ ਡਨ ਹੋ ਗਿਆ ਵੀਰੇ, ਉੱਤੋਂ ਸਾਰੀ ਜਗ੍ਹਾ ਬੰਦ ਹੋ ਗਈ, ਥੱਲੇ ਗੇਟ ਲੱਗ ਗਿਆ। ਹੁਣ ਬਸ ਬਈ ਆਪਾਂ ਇਹਦੇ ਅੰਦਰ ਲਾਉਣੀ ਆ ਛਤਰੀ, ਉਸ ਤੋਂ ਬਾਅਦ ਛੱਡਾਂਗੇ ਬੱਚੇ ਤੇ ਇਹਨਾਂ ਦੇ ਦੇਖਣੇ ਨੇ ਰੰਗ। ਬਹੁਤ ਸੋਹਣਾ ਸੀਨ ਬਣਨ ਵਾਲਾ, ਨਾਲੇ ਛੱਡਾਂਗੇ ਜੋੜੀਆਂ ਨੂੰ ਬਈ, ਪੂਰੀ ਘੈਂਟ ਲੱਗੂ ਮਾਹੌਲ ਪੂਰਾ ਬਈ, ਦੇਖਿਓ ਬਸ ਥੋੜੇ ਟਾਈਮ ਦੀ ਗੱਲ ਆ। ਲੋ ਬਈ, ਚਲੋ ਤੁਸੀਂ ਧੁੱਪੇ। ਚੱਕੋ ਬਈ ਮਿੱਤਰੋ, ਇੱਥੇ ਬਈ ਹੁਣ ਇਹਨਾਂ ਨੂੰ ਦਾਣੇ ਪਾ ਕੇ 5 ਮਿੰਟ ਚ ਖਾ ਲੈਣਗੇ, ਉਸ ਤੋਂ ਬਾਅਦ ਛੱਡਾਂਗੇ ਇਹਨਾਂ ਨੂੰ ਨਵੇਂ ਜਾਲ ਦੇ ਵਿੱਚ ਅੱਜ। ਲੋ ਬਈ ਬੱਚਿਓ, ਖਾਓ ਦਾਣੇ, ਆ ਗਏ ਤੁਹਾਡੇ ਮਿਕਸ ਦਾਣੇ, ਖਾਓ, ਫਿਰ ਕੱਢਾਂਗੇ ਤੁਹਾਨੂੰ ਬਾਹਰ। ਆ ਲੈ ਜੋੜੀਏ ਤੇਰੇ ਦਾਣੇ। ਇਹਨਾਂ ਦਾ ਜੋੜਾ ਮਿਲ ਗਿਆ ਬਈ, ਪਰ ਆਪਾਂ ਇਹਨਾਂ ਨੂੰ ਫੇਰ ਵੀ 4-5 ਦਿਨ ਹਲੇ ਇਹਦੇ ਅੰਦਰ ਹੀ ਰੱਖਾਂਗੇ ਤਾਂ ਕਿ ਬਈ ਪੂਰਾ ਕਨਫਰਮ ਹੋ ਜੇ ਜੋੜਾ, ਹਨਾ। ਲੋ ਬਈ, ਖਾਓ ਬਈ, ਕਰੋ ਐਸ਼। ਆ ਜਿੰਦੀ ਪਾ ਦਿੰਨੇ ਆ ਵਿੱਚ। ਲੋ ਬਈ, ਚਲੋ ਬਈ, ਇਹਨਾਂ ਨੂੰ ਖਾਣ ਦੋ ਦਾਣਾ ਪਾਣੀ, ਇੰਨੇ ਦਾਣਾ ਪਾਣੀ ਖਾ ਲੈਣਗੇ 5 ਮਿੰਟ 'ਚ। ਓਨੇ ਆਪਾਂ Master ਖੁੱਡੇ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਰੱਖ ਆਈਏ, ਫਿਰ ਸਾਰੇ ਕਬੂਤਰਾਂ ਨੂੰ ਛੱਡਦੇ ਆਂ ਬਈ ਆਪਾਂ ਜਾਲ 'ਚ। ਆਜੋ ਫਿਰ ਕੇਰਾਂ ਅੰਦਰ ਚੱਲਦੇ ਆਂ Master ਖੁੱਡੇ ਦੇ। ਆ ਖੇਸ ਖੂਸ ਜਿਹਾ ਕਰੀਏ ਪਰਾਂ।
ਲੈ ਬਈ, ਲੋ ਬਈ, ਇਹਨਾਂ ਦੀ ਟਰੇ 'ਚ ਵੀ ਦਾਣੇ ਪਾ ਲਏ ਮੈਂ। ਆਇਓ ਫਿਰ ਬਈ, ਖਾਓ, ਭੱਜਿਓ। ਚੱਕੋ ਬਈ ਮਿੱਤਰੋ, ਸਾਰੇ Kabutar ਆ ਗਏ ਦਾਣੇ ਤੇ ਬਈ। ਦਾਣਾ ਪਾਣੀ ਦੋਨੇ ਚੀਜ਼ਾਂ ਆਪਾਂ ਰੱਖਤੀਆਂ ਮਿੱਤਰੋ। ਆ ਲਓ ਬਈ ਮਿੱਤਰੋ, ਆ ਦੋਨੇ ਬੱਚੇ ਕੱਢ ਲਏ, ਸ਼ਾਹ ਅੱਖਾਂ ਤੇ ਖੱਟੀਆਂ ਅੱਖਾਂ ਵਾਲਾ। ਇਹਨਾਂ ਦਾ ਵੀ ਆਪਾਂ ਰੰਗ ਚੈੱਕ ਕਰਾਂਗੇ, ਤਾਂ ਕਰਕੇ ਬਈ ਇਹਨਾਂ ਨੂੰ ਆਪਾਂ ਇੱਥੋਂ ਲੈ ਚੱਲਦੇ ਆਂ ਤੇ ਛੱਡਦੇ ਆਂ ਆਪਾਂ ਡੋਲੀ ਦੇ ਵਿੱਚ। ਲਓ ਬਈ ਚੋਬਰੋ, ਤੁਸੀਂ ਵੀ ਚੱਲੋ ਅੰਦਰ ਇਹਦੇ, ਜਾਓ ਬਈ। ਚੱਕੋ ਮਿੱਤਰੋ, ਦੋਨੇ ਬੱਚੇ ਛੱਡਤੇ ਆ, ਪਾ ਦਿੰਨੇ ਆ ਇਹਦੇ ਵਿੱਚ ਜਿੰਦੀ ਆਪਾਂ। ਲਓ ਬਈ ਮਿੱਤਰੋ, ਫਾਈਨਲੀ ਉਹ ਟਾਈਮ ਆ ਗਿਆ ਬਈ ਜਿਹਦਾ ਸਾਰਿਆਂ ਨੂੰ ਇੰਤਜ਼ਾਰ ਸੀ, ਆਪਣੇ ਨਵੇਂ ਜਾਲ ਦੇ ਅੰਦਰ ਨਵੇਂ ਬੱਚੇ ਛੱਡਣ ਦਾ। ਤਾਂ ਬਈ ਪਹਿਲਾਂ ਆਪਾਂ ਤਿਆਰੀ ਕਰ ਲਈਏ ਇਹਦੇ ਅੰਦਰ। ਇਹਦੇ ਅੰਦਰ ਲਾਉਨੇ ਆਪਾਂ ਦੋ ਛਾਤਰੀਆਂ। ਆਹ ਪਈਆਂ ਨੇ ਦੋਨੇ ਛਾਤਰੀਆਂ ਤੇ ਇੱਕ ਪਿਆ ਬਈ ਉਹ ਸਟੈਂਡ, ਉਹਨੂੰ ਆਪਾਂ ਅੰਦਰ ਲੈ ਚੱਲਦੇ ਆ, ਇਹਦੇ ਵਿਚਾਲੇ ਲਾਵਾਂਗੇ ਤੇ ਨਾਲੇ ਆਹ ਸਟੈਂਡ ਵਾਲੀ ਟਾਂਗੀ ਨੂੰ ਇੱਥੇ। ਆ ਗਈ ਬਾਬਿਓ ਆਪਣੀ ਸਟੈਂਡ ਵਾਲੀ ਟਾਂਗੀ ਜਾਲ ਦੇ ਅੰਦਰ। ਲਓ ਜੀ, ਇਹਨੂੰ ਰੱਖਤਾ। ਆਜੋ ਬਾਕੀ ਚੀਜ਼ਾਂ ਰੱਖ ਲਈਏ ਫਟਾਫਟ। ਚੱਕੋ ਬਈ, ਆ ਵੀ ਆ ਗਿਆ ਸਟੈਂਡ। ਤਾਂ ਮਿੱਤਰੋ ਫਾਈਨਲੀ ਦੋਨੇ ਸਟੈਂਡ ਆ ਗਏ, ਤਾਂ ਦੋ ਛਾਤਰੀਆਂ ਰਹਿ ਗਈਆਂ, ਉਹ ਵੀ ਯੂੰ ਗਿਆ ਮੈਂ ਯੂੰ ਆਇਆ। ਇੱਧਰ ਆ ਗਈ ਮਿੱਤਰੋ ਆਪਣੀ ਵੱਡੀ ਛਾਤਰੀ, ਇਹਨੂੰ ਪਾਵਾਂਗੇ ਆਪਾਂ ਸਟੈਂਡ ਦੇ ਵਿੱਚ। ਤਾਂ ਬਈ ਇਹਦੇ ਉੱਤੇ ਮੈਂ ਛੋਟਾ ਬਾਂਸ ਲਾ ਲਿਆ, ਪੈ ਜਾ। ਲੋ ਬਈ, ਇੱਕ ਛਾਤਰੀ ਲੱਗ ਗਈ। ਆ ਗਈ ਬਈ ਦੂਜੀ ਛਾਤਰੀ ਆਪਣੀ। ਏ ਚੱਕ, ਬਣ ਗਈ ਗੱਲ। ਲਓ ਜੀ ਮਿੱਤਰੋ, ਛਾਤਰੀਆਂ ਵਾਲੀ ਤਿਆਰੀ ਹੋ ਗਈ ਜਾਲ ਦੇ ਅੰਦਰ ਤੇ ਹੁਣ ਆਉਣਗੇ ਬਈ ਘੈਂਟ ਘੈਂਟ ਸੀਨ, ਘੈਂਟ ਘੈਂਟ ਰੰਗ ਬਈ ਦੇਖਣ ਨੂੰ ਕਬੂਤਰਾਂ ਦੇ। ਆਜੋ ਫਿਰ ਆਪਣੇ ਬੱਚਿਆਂ ਨੂੰ ਲੈ ਕੇ ਆਈਏ ਤੇ ਛੱਡੀਏ ਜਾਲ ਦੇ ਅੰਦਰ। ਇੱਧਰ ਪਈ ਆਪਣੀ ਡੋਲੀ ਤੇ ਬਈ ਡੋਲੀ ਅੰਦਰ ਲਿਜਾਣ ਤੋਂ ਪਹਿਲਾਂ ਇੱਧਰ ਆ ਬਾਹਰ ਕੱਢ ਲਿਆਂਦੇ ਮੈਂ ਲਟੀਨੋ ਦੋਨੇ। ਤਾਂ ਬਈ ਕੀਰਤ ਨੇ ਇਹਨਾਂ ਦਾ ਨਾਮ ਰੱਖਤਾ ਚੁੰਨੂ ਤੇ ਮੁੰਨੂ। ਤਾਂ ਬਈ ਬਹੁਤ ਜ਼ਿਆਦਾ ਸੋਹਣਾ ਨਾਮ ਆ, ਕਿਊਟ ਨਾਮ ਆ, ਚੁੰਨੂ ਤੇ ਮੁੰਨੂ। ਚੁੰਨੂ ਮੁੰਨੂ ਨੂੰ ਆਪਾਂ ਇੱਥੇ ਰੱਖ ਦਿੰਨੇ ਆ। ਇਹ ਇਹਦੇ ਨਾਲ ਟੰਗਿਆ ਜਾਊ ਨਾ, ਟੰਗਿਆ ਨਹੀਂ ਜਾਣਾ ਯਾਰ, ਇੱਥੇ ਰੱਖ ਦਿੰਨੇ ਆ ਚੱਲ ਗੱਟੇ ਤੇ। ਲਓ ਬਈ ਚੁੰਨੂ ਮੁੰਨੂ, ਤੁਸੀਂ ਇੱਥੇ ਬੈਠੋ ਤੇ ਅਸੀਂ ਛੱਡਦੇ ਆ ਜਾਲ ਦੇ ਅੰਦਰ ਬੱਚੇ। ਅੱਜ ਮਿੱਤਰੋ ਧੁੱਪ ਵੀ ਬਾਹਲੀ ਸੋਹਣੀ ਨਿਕਲੀ ਹੋਈ ਹੈ, ਨਾਲੇ ਬੱਚੇ ਨੂੰ ਲੱਗੂਗੀ ਬਈ ਧੁੱਪ ਤੇ ਨਾਲੇ ਲਾਉਣਗੇ ਛਾਤਰੀ ਤੇ ਉਡਾਰੀਆਂ। ਬਾਕੀ ਮਿੱਤਰੋ ਸਫਾਈ ਰਹਿ ਗਈ ਸੀ ਕਰਨੀ, ਉਹ ਮੈਂ ਭੁੱਲ ਗਿਆ ਸੀ ਤੇ ਬਈ ਉਹ ਫਟਾਫਟ ਮੈਂ ਬੋਕਰ ਮਾਰਤੀ। ਤੇ ਚਲੋ ਬਈ ਹੁਣ ਕੋਈ ਵੀ ਕੰਮ ਨਹੀਂ ਬਚਿਆ ਤੇ ਮੈਂ ਜਾਲ ਵੀ ਸਾਰੇ ਪਾਸੋਂ ਚੈੱਕ ਕਰ ਲਿਆ, ਜਮਾ ਬੰਦ ਆ। ਆਜੋ ਫਿਰ ਡੋਲੀ ਨੂੰ ਆਪਾਂ ਲੈ ਕੇ ਚੱਲੀਏ ਅੰਦਰ। ਲੈ ਬਈ ਖਰਗੋਸ਼, ਪਰਾਂ ਹੋਇਆ ਥੱਲੋਂ, ਨੀਲਾ ਫੋੜ ਚੱਲ ਪਿਆ ਸਾਡਾ, ਪਰਾਂ ਹੋ। ਲੋ ਬਈ ਇਹਦੇ ਕੋਲੇ ਕਰ ਲੈਨੇ ਆ, ਫੜ ਫੜ ਕੇ ਇੱਕ ਇੱਕ ਬੱਚਾ ਕਰਕੇ ਅੰਦਰ ਛੱਡੀ ਚੱਲਾਂਗੇ। ਲਓ ਜੀ, ਡੋਲੀ ਵੀ ਆ ਗਈ ਜਾਲ ਦੇ ਕੋਲੇ। ਆਜੋ ਫਿਰ ਕੱਢੀਏ ਪਹਿਲੇ ਬੱਚੇ ਨੂੰ। ਤੇ ਬਈ ਪਹਿਲਾ ਬੱਚਾ ਤੁਹਾਨੂੰ ਪਤਾ ਹੀ ਹੈ ਕਿਹੜਾ ਆਉਣ ਵਾਲਾ ਬਾਹਰ। ਆਇਆ ਵੀ ਝੋਟਿਆ, ਬਾਹਰ ਆ। ਲਓ ਜੀ, ਆ ਗਿਆ ਮਿੱਤਰੋ ਆਪਣਾ ਖੱਟੀਆਂ ਅੱਖਾਂ ਦਾ ਬੱਚਾ, ਜਿਹੜਾ 2 ਦਿਨਾਂ ਬਾਅਦ ਘਰੇ ਆਇਆ ਸੀ ਤੀਜੇ ਦਿਨ। ਸਭ ਤੋਂ ਪਹਿਲਾਂ ਤਾਂ ਇਹਨੂੰ ਛੱਡਾਂਗੇ ਬਈ, ਇਹ ਤੋਂ ਸ਼ੁਰੂਆਤ ਕਰਾਂਗੇ। ਲੈ ਬਈ ਫਿਰ ਜਾ ਪਹਿਲੇ ਦਿਨ ਜਾਲ ਦੇ ਅੰਦਰ ਤੇ ਦਿਖਾ ਸਾਨੂੰ ਆਪਦਾ ਰੰਗ, ਭੱਜ ਆ।
ਲੋ ਬਈ, ਆਹ ਬੱਚੇ ਨੂੰ ਆਪਾਂ ਹੱਥ ਨਾਲ ਛਤਰੀ ਤੇ ਬਿਠਾ ਦਿੰਨੇ ਆ ਤੇ ਇਹਨੂੰ ਦੇਖ ਕੇ ਬਾਕੀ ਦੇ ਵੀ ਛਤਰੀ ਤੇ ਆਉਣਗੇ। ਲੈ ਵੀ ਬਹਿ ਜਾ ਇੱਥੇ। ਲੈ ਵੀ ਆ ਜਾ ਦੂਜਾ। ਦੂਜਾ ਕਿਹੜਾ ਆਊਗਾ? ਇਹਦੇ ਭਾਈ ਨੂੰ ਕੱਢਦੇ ਆ। ਆ ਜਾ, ਆ ਜਾ ਬਈ, ਤੂੰ ਆ ਜਾ। ਆ ਆ ਗਿਆ ਮਿੱਤਰੋ ਦੂਜਾ ਬੱਚਾ। ਇਹਦਾ ਰੰਗ ਦੇਖਦੇ ਆਂ ਬਈ। ਥੋੜੀ ਧੁੱਪ ਵੀ ਪੈਂਦੀ ਆ, ਕਾਲੇ ਟੂਸੇ ਸੀ। ਬਾਕੀ ਅੰਦਰ ਉਡਾ ਕੇ ਦਿਖਾਵਾਂਗੇ ਚੰਗੀ ਤਰ੍ਹਾਂ ਸਾਰੇ ਰੰਗ। ਆ ਜਾਓ ਹੁਣ ਆਪਾਂ ਅਗਲੇ ਨੂੰ ਕੱਢੀਏ। ਆ ਜਾਓ ਵੀ ਝੋਟਿਓ, ਤੁਸੀਂ ਆ ਜਾਓ ਹੁਣ। ਆ ਜਾਓ, ਕਿਹੜਾ ਆਉਂਦਾਗਾ? ਆ ਜਾਓ। ਲੋ ਬਈ ਮਿੱਤਰੋ, ਹੁਣ ਛੱਡਣ ਲੱਗੇ ਆਪਾਂ ਨਵੇਂ ਬੱਚੇ ਨੂੰ। ਆ ਨਵਾਂ ਬੱਚਾ ਬਈ, ਲਾਲ ਸਿਰਾ। ਲੈ ਵੀ ਜਾ ਅੰਦਰ, ਅੰਦਰ, ਅੰਦਰ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇੱਕ ਪੱਲਾ ਹਰਾ ਬਈ ਤੇ ਇੱਕ ਗੁਲਾਬੀ। ਬਹਿ ਜਾ, ਬਹਿ ਜਾ, ਬਹਿ ਜਾ। ਪਹਿਲਾ ਪਹਿਲਾ ਦਿਨ ਆ ਬਈ ਅੱਜ, ਜਾਲ ਦੇ ਅੰਦਰ ਪੂਰਾ ਉਹ ਕਰਨਗੇ। ਜਾਲ 'ਚ ਹੀ ਵੱਜਦਾ ਫਿਰਦਾ। ਬਹਿ ਜਾ। ਲੋ ਬਈ, ਅਗਲੇ ਬੱਚੇ ਨੂੰ ਛੱਡਣ ਲੱਗੇ ਆਪਾਂ। ਆ ਜਾ ਬਈ ਸ਼ਾਹ ਆਖਿਆ। ਆ ਜਾ, ਆ ਜਾ, ਆ ਜਾ। ਭੱਜਦਾ ਕਿੱਧਰ ਆ? ਓਏ, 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 ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਰੰਗ ਦੇਖੋ ਮਿੱਤਰੋ, ਕਿੰਨਾ ਸੋਹਣਾ ਲੱਗਦਾ ਬਈ। ਤਾਂ ਲੋ ਬਈ, ਤਿੰਨ ਛੱਡ ਤੇ, ਆ ਗਿਆ ਚੌਥਾ ਨਵਾਂ ਬੱਚਾ ਸ਼ਾਹ ਅੱਖਾ। ਇਹਨੂੰ ਵੀ ਛੱਡਣ ਲੱਗੇ ਆਪਾਂ। ਲੈ ਵੀ ਜਾ। ਦੇਖੋ ਬਈ ਝਾਲਰ, ਇੱਕ ਗੁਲਾਬੀ, ਇੱਕ ਕਾਲੀ। ਆ ਜਾਓ ਵੀ ਤੁਸੀਂ ਆ ਜਾਓ ਹੁਣ। ਲੋ ਬਈ ਮਿੱਤਰੋ, ਛੱਡਣ ਲੱਗੇ ਆਪਾਂ ਛੇਵੇਂ ਬੱਚੇ ਨੂੰ। ਲੈ ਵੀ ਜਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਓਏ, ਓਏ, ਕਿੱਧਰ ਵੱਜਦਾ ਫਿਰਦਾ? ਚੀਨਾ ਬੱਚਾ ਇਹ ਬਈ। ਇਹਦੇ ਲਾਇਆ ਸੀ ਆਪਾਂ ਹਰਾ ਤੇ ਗੁਲਾਬੀ। ਉਹ ਬਹਿ ਗਿਆ ਬਈ ਛਤਰੀ ਤੇ। ਚਲੋ ਫਾਈਨਲੀ ਬਈ ਇੱਕ ਤਾਂ ਬੈਠਾ, ਤਿੰਨ ਥੱਲੇ ਬਹਿ ਗਏ, ਇੱਕ ਛਤਰੀ ਤੇ। ਲੋ ਬਈ ਮਿੱਤਰੋ, ਆ ਗਿਆ ਆਪਣਾ ਸੱਤਵਾਂ ਬੱਚਾ। ਲੈ ਵੀ ਜਾ ਅੰਦਰ, ਭੱਜ ਜਾ। ਗੁਲਾਬੀ ਟੂਫੇ, ਇੱਕ ਟੂਫਾ ਗੁਲਾਬੀ, ਇੱਕ ਕਾਲਾ। ਲੋ ਬਈ, ਆ ਵੀ ਛਤਰੀ ਤੇ ਬਹਿ ਗਿਆ। ਇੱਕ ਵਾਰੀ ਬਈ ਆ ਸਾਰੇ ਬੱਚੇ ਛੱਡ ਦਈਏ, ਫਿਰ ਵੱਡੀਆਂ ਜੋੜੀਆਂ ਕੱਢਾਂਗੇ, ਫਿਰ ਦੇਖਿਓ ਜਾਲ 'ਚ ਕਿਵੇਂ ਗਾਹ ਪਊਗਾ ਬਈ। ਆ ਗਿਆ ਮਿੱਤਰੋ ਆਪਣਾ ਅੱਠਵਾਂ ਬੱਚਾ। ਲੈ ਵੀ ਜਾ। ਦੇਖੋ ਬਈ, ਗੁਲਾਬੀ ਟੂਫੇ, ਕਾਲੇ ਟੂਫੇ, ਗੁਲਾਬੀ ਡੰਡੇ ਪਿੱਛੇ ਬਈ, ਪੂਛ ਤੇ ਗੁਲਾਬੀ। ਬਹਿ ਜਾ, ਬਹਿ ਜਾ ਬੇਟੇ, ਬਹਿ ਜਾ। ਦੇਖੋ ਬਈ ਕਿੰਨਾ ਸੋਹਣਾ ਰੰਗ ਲੱਗਦਾ ਬਈ। ਗੁਲਾਬੀ ਡੰਡੇ ਦੇਖੋ ਕਿੰਨੇ ਘੈਂਟ ਲੱਗਦੇ ਨੇ ਵਿੱਚ ਵੱਜੇ ਹੋਏ। ਲੈ ਵੀ ਚੱਲ ਉਧਰ ਚੱਲ। ਚੱਲ, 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 ਪਰਾਂ ਚੱਲ। ਬਹਿ ਜਾ, ਬਹਿ ਜਾ, ਬਹਿ ਜਾ। ਲੋ ਜੀ, ਆ ਬੱਚਾ ਵੀ ਗਿਆ ਛਤਰੀ ਤੇ ਅੱਠਵਾਂ। ਆ ਰਹਿ ਗਏ ਹੁਣ ਤਾਂ ਦੋ ਬਸ। ਲੋ ਵੀ ਆ ਜਾਓ ਬਈ, ਤੁਸੀਂ ਵੀ ਆ ਜਾਓ। ਦੋਨਾਂ ਨੂੰ ਇਕੱਠਿਆਂ ਨੂੰ ਹੀ ਕੱਢ ਲੈਨੇ ਆ।
ਲੋ ਬਈ ਮਿੱਤਰੋ, ਆ ਗਿਆ ਨੌਵਾਂ ਬੱਚਾ। ਜਾ ਬਈ, ਇਹਦਾ ਵੀ ਬਹੁਤ ਸੋਹਣਾ ਰੰਗ ਲੱਗਦਾ, ਗੁਲਾਬੀ ਡੰਡੇ ਵੱਜੇ ਹੋਏ, ਕਾਲੇ ਟੂਫੇ। ਚੱਲ ਵੀ ਚੱਲ, ਉਧਰ ਆ। ਆ ਗਿਆ ਮਿੱਤਰੋ 10ਵਾਂ। ਲੈ ਵੀ ਬੈਠ, ਝਾਲਰ ਗੁਲਾਬੀ ਤੇ ਵਿਚਾਲੇ ਬਈ ਕਾਲਾ। ਤਾਂ ਲੋ ਬਈ ਮਿੱਤਰੋ, ਸਾਰੇ ਬੱਚੇ ਜਾਲ ਦੇ ਅੰਦਰ ਛੱਡੇ ਗਏ ਬਈ। ਹੁਣ ਵਾਰੀ ਆ ਮਿੱਤਰੋ Master ਖੁੱਡੇ ਦੀ। ਹੁਣ ਆਉਣਗੀਆਂ ਵੱਡੀਆਂ ਜੋੜੀਆਂ ਆਪਣੀਆਂ। ਹੁਣ ਦੇਖਿਓ ਕਿਵੇਂ ਪੈਂਦਾ ਗਾਹ ਬਈ ਆਹ ਜਾਲ ਦੇ ਅੰਦਰ। ਆਹ ਉੱਡੇ ਫਿਰਦੇ ਨੇ ਬਈ ਜਾਲ ਦੇ ਵਿੱਚ, ਦੇਖੋ ਉਡਾਰੀਆਂ ਮਾਰਦੇ। ਆਹ ਦੇਖੋ ਮਿੱਤਰੋ ਬਾਹਰ ਦਾ ਵਿਊ। ਬਹਿ ਜਾ, ਬਹਿ ਜਾ ਛਤਰੀ ਤੇ। ਆਜੋ ਮਿੱਤਰੋ, ਹੁਣ ਵਾਰੀ ਆ ਜਾਲ ਦੀਆਂ ਰੌਣਕਾਂ ਨੂੰ ਹੋਰ ਵਧਾਉਣ ਦੀ। ਤਾਂ Master ਖੁੱਡੇ ਦੇ ਅੰਦਰ ਚੱਲਦੇ ਆਂ ਤੇ ਸਾਰੀਆਂ ਜੋੜੀਆਂ ਨੂੰ ਬਾਹਰ ਕੱਢ ਦਿਆਂਗੇ। ਹਾਂ ਬਈ, ਤਿਆਰ ਹੋ ਫਿਰ? ਮਿੱਤਰੋ, ਖੇਸ ਕਰਤਾ ਪਰਾਂ ਤੇ Master ਖੁੱਡੇ ਦਾ ਗੇਟ ਖੁੱਲ ਗਿਆ ਵੱਡਾ। ਚਲੋ ਫਿਰ ਇਹਨਾਂ ਨੂੰ ਕੱਢੀਏ ਬਾਹਰ ਸਾਰਿਆਂ ਨੂੰ। ਚਲੋ ਬਈ, ਤੁਸੀਂ ਅੱਜ ਬਾਹਰ ਚਲੋ ਸਾਰੇ, ਲਾਓ ਜਿਹਨੇ ਉਡਾਰੀਆਂ ਲਾਉਣੀਆਂ ਨੇ, ਭਾਜੋ ਇੱਥੋਂ। ਚਲੋ ਚਲੋ ਬਈ, ਚਲੋ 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 ਚਲੋ, ਬਾਹਰ ਨਿਕਲੋ, ਬਾਹਰ ਬਾਹਰ ਬਾਹਰ। ਚਲੋ ਬਈ, ਚਲੋ ਚਲੋ, ਤੁਸੀਂ ਵੀ ਚਲੋ। ਸ਼ਾਬਾਸ਼ ਸ਼ਾਬਾਸ਼। ਚਲੋ ਬਈ, ਚਲੋ ਚਲੋ, ਇੱਧਰ ਨਹੀਂ ਬੈਠਣਾ, ਬਾਹਰ ਚਲੋ, ਬਾਹਰ ਬਾਹਰ ਬਾਹਰ। ਅੱਜ ਤੁਹਾਨੂੰ ਬਾਹਰ ਕੱਢੀ ਜਾਂਦੇ, ਅੱਜ ਤੁਸੀਂ ਬਾਹਰ ਨਹੀਂ ਜਾਈ ਜਾਂਦੇ ਹੈਂ, ਅੱਗੇ ਭੱਜੇ ਫਿਰਦੇ ਹੁੰਦੇ ਬਾਹਰ ਜਾਣ ਨੂੰ। ਲੋ ਬਈ, ਇੱਕ Kabutar ਜਾਣ ਲੱਗਿਆ ਪਹਿਲ ਤੇ। ਲੈ ਵੀ ਚੱਲ ਕਾਲ ਫਿਰ ਗਏ, ਇੱਥੇ ਰੱਖ। ਲੋ ਬਈ, ਹੋ ਗਈ ਸ਼ੁਰੂਆਤ। ਚਲੋ ਬਈ ਫਿਰ ਸਾਰੇ। ਤਾਂ ਦੇਖੋ ਮਿੱਤਰੋ, ਆ ਜਾਈ ਜਾਂਦੇ ਆਪਣੇ Kabutar ਬਾਹਰ ਸਾਰੇ। ਦੇਖੋ ਬਈ ਮਿੱਤਰੋ ਸੀਨ ਫਿਰ, ਕਿਆ ਬਾਤੇਂ ਹੈ। ਇੱਥੇ ਰੱਖ, ਵਾਲੇ ਤਾਂ ਅੱਧੇ ਆਏ ਨੇ। ਉਹ ਬਹਿ ਜਾਓ, ਬਹਿ ਜਾਓ, ਚੁੱਪ ਰਹੋ, ਬਹਿ ਜਾਓ। ਆਏ ਹਾਏ, ਲੱਕਿਆਂ ਦੀ ਜੋੜੀ ਕਿੰਨੀ ਸੋਹਣੀ ਲੱਗਦੀ ਆ ਓਏ। ਵਾਹ ਬਈ ਵਾਹ, ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਆਓ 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 ਆਓ। ਛਾਤਰੀ ਤੇ ਵੀ ਕਿੰਨੇ ਬਹਿ ਗਏ ਚੜ੍ਹ ਕੇ, ਗੋਲੀ ਵੀ ਬਹਿ ਗਈ ਛਾਤਰੀ ਤੇ, ਇੱਥੇ ਰੱਖ। ਚਲੋ ਬਈ ਮਿੱਤਰੋ, ਜਿਹੜੇ ਅੰਦਰ ਰਹਿ ਗਏ ਇਹਨਾਂ ਸਾਰਿਆਂ ਨੂੰ ਕੱਢਦਾ, ਫੇਰ ਦੇਖਿਓ ਬਈ ਐਂਡ ਵਾਲਾ ਸੀਨ। ਮਿੱਤਰੋ ਬਈ ਬਾਹਲਾ ਟਾਈਮ ਹੋ ਗਿਆ ਮੈਨੂੰ Kabutar ਬਾਹਰ ਕੱਢਦੇ ਨੂੰ। ਫਿਲਹਾਲ ਬਈ ਇੰਨੇ ਕੁ Kabutar ਆ ਗਏ ਬਾਹਰ ਤੇ ਅੰਦਰ ਵੀ ਇੰਨੇ ਰਹਿ ਗਏ ਬਈ, ਦੇਖੋ ਤਾਂ ਕੱਢੀ ਜਾਂਦੇ ਆ। ਬਾਕੀ ਬਈ ਸਾਰਿਆਂ ਨੂੰ ਬਾਹਰ ਕੱਢ ਦਿੰਨੇ ਆਪਾਂ, ਫਿਰ ਦੇਖਿਓ ਸੀਨ ਬਈ। ਲੈ ਵੀ ਝੋਟਿਆ ਜਾ। ਆ ਸੀ ਮਿੱਤਰੋ Master ਖੁੱਡੇ ਦਾ ਲਾਸਟ ਦੂਜਾ Kabutar. ਬਸ ਦੋ Kabutar ਅੰਦਰ ਨੇ, ਇੱਕ ਕਮਾਂਡਲੀ, ਇੱਕ ਲਾਲ, ਉਹ ਆਂਡਿਆਂ ਤੇ ਬੈਠੇ ਨੇ। ਬਾਕੀ ਬਈ ਸਾਰੇ ਬਾਹਰ ਕੱਢਤੇ। ਇੱਧਰ ਦੇਖੋ, ਦੇਖੋ ਮਿੱਤਰੋ ਆਪਣੇ ਜਾਲ ਦਾ ਸੀਨ ਬਈ, ਕਿਆ ਬਾਤੇਂ ਹੈ, ਕਿਆ ਬਾਤੇਂ ਹੈ। ਬਹੁਤ ਭਰਿਆ ਭਰਿਆ ਲੱਗ ਰਿਹਾ ਵੀਰੇ। ਉਡਾ ਕੇ ਦਿਖਾਵਾਂ? ਦੇਖੋ ਬਾਬਿਓ, ਕਿਆ ਸੀਨ ਹੈ। ਇੱਕ ਵਾਰੀ ਹੋਰ ਉਡਾਵਾਂ ਸਮਾਰ ਕੇ ਜੇ। ਚਲੋ ਬਈ ਉੱਡੋ, ਦਿਖਾਓ ਸਾਨੂੰ ਜਲਵੇ, ਘੈਂਟ ਘੈਂਟ ਸੀਨ। ਦੇਖੋ ਮਿੱਤਰੋ ਫਿਰ ਨਜ਼ਾਰੇ। ਆਹ ਸੀਨ ਦੀ ਗੱਲ ਕਰਦਾ ਸੀ ਮੈਂ ਲਾਸਟ ਵਾਲੇ ਦੀ, ਮੈਂ ਕਿਹਾ ਆਹ ਦੇਖਣ ਵਾਲਾ ਹੋਊ ਬਾਬਿਓ।
ਦੇਖੋ ਬਈ ਕਬੂਤਰਬਾਜੀ। ਤਾਂ ਮਿੱਤਰੋ, ਸਾਰੇ ਕਬੂਤਰਾਂ ਨੂੰ ਅੱਜ ਬਹੁਤ ਟਾਈਮ ਬਾਹਰ ਕੱਢਿਆ ਬਾਈ। ਵੱਡੀਆਂ ਜੋੜੀਆਂ ਤਾਂ ਅੱਜ ਬਹੁਤ ਟਾਈਮ ਬਾਅਦ ਬਾਹਰ ਆਈਆਂ ਨੇ। ਜਦੋਂ ਦਾ ਪਹਿਲਾਂ ਵਾਇਰਸ ਆਇਆ ਸੀ, ਉਦੋਂ ਬਾਅਦ ਵੈਕਸੀਨ ਲਾ ਕੇ ਅੰਦਰ ਬੰਦ ਕਰਤੇ ਸੀ ਸਾਰੇ, ਫੇਰ ਨਹੀਂ ਬਾਹਰ ਕੱਢੇ। ਅੱਜ ਆਏ ਨੇ ਇੰਨੇ ਟਾਈਮ ਬਾਅਦ ਤੇ ਇਹਨਾਂ ਨੂੰ ਅੱਜ ਬਈ ਬਾਹਰ ਦਾਣੇ ਖਵਾਵਾਂਗੇ। ਤੇ ਬਾਕੀ ਦੇਖੋ ਮਿੱਤਰੋ, ਆਹ ਛਤਰੀ ਭਰੀ ਪਈ ਆ, ਉਹ ਭਰੀ ਪਈ ਆ, ਇਹ ਤੇ ਬੈਠੇ ਨੇ 3 ਤੇ 3 6, 9, 10, 11, 12 ਤੇ 7 8 ਉਹ ਤੇ ਬੈਠੇ ਨੇ, ਬਾਕੀ ਥੱਲੇ ਨੇ। ਤਾਂ ਆਪਾਂ ਇੱਕ ਵੱਡਾ ਛਾਤਰਾ ਲੈ ਕੇ ਆਵਾਂਗੇ ਜਿਹਤੇ 20 25 Kabutar, 30 Kabutar ਆਰਾਮ ਨਾਲ ਬੈਠੇ ਆਣ, ਉਹ ਲਾਵਾਂਗੇ ਆ ਜਾਲ ਦੇ ਅੰਦਰ। ਬਾਕੀ ਮਿੱਤਰੋ, ਇੱਥੇ ਲੱਕਿਆਂ ਦੀ ਜੋੜੀ ਫਿਰਦੀ ਮੈਨੂੰ ਬਾਹਲੀ ਜ਼ਿਆਦਾ ਸੋਹਣੀ ਲੱਗਦੀ ਆ ਬਈ, ਕਾਲੀ ਲੱਕਿਆਂ ਦੀ ਜੋੜੀ। ਆ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾਓ ਬਈ, ਬਹਿ ਜਾਓ। ਜੇ ਮਿੱਤਰੋ ਆਪਾਂ ਜਾਲ ਦੇ ਵਿੱਚ ਰੋਜ਼ ਕਬੂਤਰਾਂ ਨੂੰ ਐਂ ਬਾਹਰ ਕੱਢਣ ਲੱਗ ਜਾਈਏ, ਮੈਂ ਕਹਿਣਾ ਜਿਹੜੇ ਵੱਡੇ ਕਬੂਤਰ ਨੇ ਉਹ ਵੀ ਛਤਰੀਆਂ ਦੇ ਪੱਕੇ ਹੋ ਜਾਣਗੇ। ਲੋ ਬਈ, ਇੱਧਰ ਆ ਗਿਆ ਕੂੰਡਾ, ਪਾਣੀ ਤੇ ਦਾਣੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਵਿਚਾਲੇ ਕੂੰਡਾ ਰੱਖ ਦਿੰਦੇ ਆ ਪਾਣੀ ਵਾਸਤੇ, ਜਿਨ੍ਹਾਂ ਨੇ ਪਾਣੀ ਪੀਣਾ ਉਹ ਪਾਣੀ ਪੀ ਲੈਣਗੇ। ਆ ਜਾਓ ਬਈ ਪਾਣੀ ਤੇ ਪੀ ਲਓ ਜਿਹਨੇ ਪੀਣਾ। ਬਸ ਬਸ ਬਸ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਐਂ ਲੱਗ ਰਿਹਾ ਜਿਵੇਂ ਮੈਂ ਕੋਈ ਤਕੜੇ ਪੱਖੇ ਦੇ ਥੱਲੇ ਖੜਾ ਹੋਵਾਂ, ਇੰਨੀ ਇਹਨਾਂ ਦੀ ਫੰਗਾਂ ਦੀ ਮੈਨੂੰ ਉਹ ਆਉਂਦੀ ਆ ਹਵਾ। ਆਓ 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 ਆ ਆ ਆ ਆ ਆਓ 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 ਆਓ। ਮਿੱਤਰੋ ਬਈ ਦਾਣਾ ਪਾਣੀ ਇਹਨਾਂ ਨੂੰ ਰੱਖਤਾ ਅੰਦਰ। ਹੁਣ ਦੇਖੋ ਬਈ ਤੁਸੀਂ ਇਹਨਾਂ ਦੀ ਹਾਈਲਾਈਟ ਸੋਹਣੀ ਜੀ। ਆ ਇੱਧਰ ਦੇਖੋ ਮਿੱਤਰੋ, ਬਾਦਲ ਨੇ ਕਿਵੇਂ ਗਾਹ ਪਾ ਰੱਖਿਆ ਛਾਤਰੀ ਤੇ।
ਹਾਂਜੀ, ਦੱਸੋ ਮਿੱਤਰੋ ਫਿਰ ਕਿਵੇਂ ਲੱਗੀ ਤੁਹਾਨੂੰ ਹਾਈਲਾਈਟ, ਕਿਵੇਂ ਲੱਗਦੇ ਨੇ ਬਈ ਜਾਲ ਦੇ ਅੰਦਰ ਆਪਣੇ ਸਾਰੇ Kabutar, ਵੱਡੇ ਤੇ ਛੋਟੇ? ਆਹ ਗੱਲ ਮਿੱਤਰੋ ਜਰੂਰ ਦੱਸੋ। ਮੈਨੂੰ ਤਾਂ ਬੜਾ ਆਨੰਦ ਆ ਰਿਹਾ ਅੱਜ ਦੇਖਦੇ ਹੋਏ ਇਹਨਾਂ ਨੂੰ। ਕੀਰਤ, ਤੂੰ ਸੋਚ ਵੀ ਨਹੀਂ ਸਕਦਾ ਕੀ ਹੋਇਆਗਾ। ਹੈਂ? ਤੂੰ ਸੋਚ ਵੀ ਨਹੀਂ ਸਕਦਾ। ਪਤਾ ਕੀ ਹੋ ਗਿਆ? ਇੱਧਰ ਆ। ਆਪਣਾ Ladoo ਮਰ ਗਿਆ ਤੇ ਇੱਕ ਕਾਲੀ ਮੁਰਗੀ। ਮੈਨੂੰ ਵੀ ਕੋਈ ਸਮਝ ਨਹੀਂ ਲੱਗੀ ਕਿਵੇਂ ਮਰੇ ਨੇ ਕਿਵੇਂ ਨਾ। ਮੈਂ ਤਾਂ ਜਦੋਂ ਖੋਲ੍ਹੇ ਸਵੇਰੇ ਆ ਕੇ ਦੋਨੇ, Ladoo ਮਰਿਆ ਪਿਆ ਸੀ ਨਾਲੇ ਦੂਜੀ ਮੁਰਗੀ। ਮੈਂ ਤਾਂ ਹੀ ਨਹੀਂ ਇਹਨਾਂ ਨੂੰ ਦੱਬਿਆ, ਮੈਂ ਕਿਹਾ ਚੱਲ ਤੂੰ ਸਕੂਲੋਂ ਆਏਗਾ, ਮੈਂ ਕਿਹਾ ਤੈਨੂੰ ਦਿਖਾ ਦਾਂ ਚੱਲ ਇੱਕ ਜਾਂਦੀ ਵਾਰੀ Ladoo ਨੂੰ। ਮੈਂ ਤਾਂ ਕਰਕੇ ਮੈਂ ਚੱਲ ਬਾਅਦ ਚੋਂ ਦੱਬ ਦਵਾਂਗੇ। ਕਿੰਨੇ ਜਣਿਆਂ ਦਾ ਫੇਵਰੇਟ ਸੀ Ladoo, ਹਨਾ? ਚੱਲ ਕੋਈ ਨਾ, ਮੈਂ ਤਾਂ ਹੀ ਮੈਂ ਰੱਖੇ ਸੀਗੇ, ਮੈਂ ਕਿਹਾ ਚੱਲ ਤੈਨੂੰ ਜਾਂਦੀ ਵਾਰ ਦਿਖਾ ਕੇ ਫੇਰ ਦੱਬਾਂਗੇ। ਚੱਲ ਕੋਈ ਨਾ, ਹੁਣ ਆਪਾਂ ਦੱਬ ਦਿੰਨੇ ਆਂ ਇਹਨਾਂ ਨੂੰ। ਆਪਾਂ ਛੋਟੂ ਗੈਂਗ ਹੋਰ ਲੈ ਕੇ ਆਵਾਂਗੇ, ਠੀਕ ਆ? ਫਿਰ ਆਪਣਾ Ladoo 2 ਲਿਆਵਾਂਗੇ ਇੱਕ, ਠੀਕ ਆ? ਪਰ ਆਹ ਵਿਚਾਰਾ ਬਹੁਤ ਜ਼ਿਆਦਾ ਪਿਆਰਾ ਸੀਗਾ, ਇਹਦੀ ਕੋਈ ਰੀਸ ਨਹੀਂ ਕਰ ਸਕਦਾ, ਹਨਾ ਕੀਰਤ? ਚੱਲ ਆਪਾਂ ਇਹਨਾਂ ਨੂੰ ਲੈ ਕੇ ਚੱਲੀਏ ਤੇ ਦੱਬੀਏ ਚੱਲ ਕੇ ਫਿਰ। ਚੱਲ। ਚੱਲ ਐਂ ਕਰ, Ladoo ਨੂੰ ਤੂੰ ਚੱਕ ਲੈ, ਉਹਨੂੰ ਮੈਂ ਚੱਕ ਲੈਣਾ, ਠੀਕ ਆ? ਪੈਰਾਂ ਤੋਂ ਚੱਕ ਲੈ, ਦੋਨੇ ਪੈਰਾਂ ਤੋਂ। ਜੇ ਇੱਥੋਂ ਚੱਕਣਾ, ਇੱਥੋਂ ਚੱਕ ਲੈ, ਕਿੱਥੋਂ ਮਰਜ਼ੀ ਚੱਕ ਲੈ। ਹਾਂ, ਦੋਨੇ ਪੈਰ ਫੜ ਲੈ ਚਾਹੇ। ਚੱਲ ਆ ਜਾ, ਬਾਹਰ ਲਿਆ। ਇਹਨੂੰ ਮੈਂ ਚੱਕ ਲੈਣਾ। ਬਾਹਰਲੇ ਪਾਸੇ ਲੈ ਚੱਲਦੇ ਆਂਗੇ। ਚੱਲ ਚੱਲ। ਇਹਨੂੰ ਉਹ ਟੋਏ ਦੇ ਵਿੱਚ ਰੱਖ ਦੇ ਉੱਥੇ। ਨਾ, ਅੱਗੇ ਜਿਹੜਾ ਅੱਗੇ ਟੋਆ ਹੈਗਾ, ਇੱਥੇ ਰੱਖ ਦੇ।
ਇਹ ਹੁਣ ਆਹ ਕਿੰਨੇ ਵੱਡੇ ਹੋ ਗਏ ਸੀ ਨਾ?
ਬਹੁਤ ਵੱਡੇ ਹੋ ਗਏ ਸੀਗੇ। ਹੁਣ ਤਾਂ ਆ ਮੁਰਗੀਆਂ ਨੇ ਬਸ 3-4 ਮਹੀਨੇ ਤੱਕ ਆਂਡੇ ਦੇਣ ਲੱਗ ਜਾਣਾ ਸੀਗਾ। ਲੱਡੂ ਕਿੱਡਾ ਵੱਡਾ ਹੋ ਗਿਆ ਸੀ। ਮਿੱਤਰੋ ਬਈ ਲੱਡੂ ਨੂੰ ਤੇ ਮੁਰਗੀ ਨੂੰ ਆਪਾਂ ਦੋਨਾਂ ਨੂੰ ਬਈ ਇੱਥੇ ਰੱਖਤਾ। ਚਲੋ ਬਈ ਇਹਨਾਂ ਨੂੰ ਜਾਂਦੀ ਵਾਰ ਅਲਵਿਦਾ ਕਹੀਏ ਤੇ ਬਈ ਲੱਡੂ ਨੂੰ ਹਮੇਸ਼ਾ ਯਾਦ ਰੱਖਾਂਗੇ ਤੇ ਇਹਦੀ ਕਮੀ ਆਪਣੇ ਸੈਟਅਪ ਤੇ ਹਮੇਸ਼ਾ ਮਹਿਸੂਸ ਹੋਊਗੀ ਬਈ, ਇਹਨੂੰ ਹਮੇਸ਼ਾ ਯਾਦ ਕਰਾਂਗੇ, ਮਿਸ ਕਰਾਂਗੇ। ਤਾਂ ਚਲੋ ਬਈ ਹੁਣ ਵਾਰੀ ਇਹਨਾਂ ਨੂੰ ਗੁੱਡ ਬਾਏ ਕਹਿਣ ਦੀ। ਰੱਬ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਕੋਈ ਚੰਗੀ ਜੀ ਜੂਨ ਚ ਪੈਣ ਵਿਚਾਰੇ। ਚੱਲ ਕੀਰਤ, ਮਿੱਟੀ ਪਾ ਦੇ ਇਹਨਾਂ ਤੇ, ਇੱਕ ਬੁੱਕ ਪਾ ਦੇ ਮਿੱਟੀ ਦਾ, ਬਾਕੀ ਮੈਂ ਪਾ ਦਿੰਦਾ। RIP, ਰੱਬ ਤੁਹਾਡੀ ਆਤਮਾ ਨੂੰ ਸ਼ਾਂਤੀ ਦੇਵੇ। ਤਾਂ ਮਿੱਤਰੋ ਲੱਡੂ ਤੇ ਬਈ ਉਹ ਮੁਰਗੀ ਨੂੰ ਅਸੀਂ ਦੱਬਿਆ ਏ ਬਈ। ਤਾਂ ਵੀਰੇ ਕੀਰਤ ਵੀ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਿਆ ਸੀਗਾ ਤੇ ਮੈਂ ਵੀ ਵੀਰੇ। ਤਾਂ ਬਈ ਮੈਂ ਹਨਾ ਜਿਹਨੇ ਵੀ ਯਾਰ ਲੱਡੂ ਨੂੰ ਪਿਆਰ ਕਰਦੇ ਸੀ ਸਾਰੇ ਹੋਏ ਹੋਣਗੇ ਯਾਰ ਹਨਾ ਉਹ ਸੀਨ ਦੇਖਦੇ ਹੋਏ। ਤਾਂ ਬਾਕੀ ਮਿੱਤਰੋ ਹੁਣ ਆਹ ਸੀਨ ਤੋਂ ਬਾਅਦ ਬਈ ਅੱਗੇ ਵੀਡੀਓ ਤਾਂ ਇੰਪੋਸੀਬਲ ਆ ਬਣਾਉਣੀ। ਤਾਂ ਮਿੱਤਰੋ ਅੱਜ ਦੀ ਵਲੌਗ ਆਪਾਂ ਇੱਥੇ ਐਂਡ ਕਰਦੇ ਆ। ਮੈਨੂੰ ਵੀ ਨਹੀਂ ਪਤਾ ਲੱਗਦਾ ਮੈਂ ਕੀ ਬੋਲ ਰਿਹਾ। ਤਾਂ ਮਿੱਤਰੋ ਆਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦਾ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।